ਪਸ਼ੂਧਨ ਚੈਂਪੀਅਨਸ਼ਿਪ ਦੇ ਵਿੱਚ ਇੱਕ sahiwal ਨਸਲ ਦੀ ਗਾਂ ਨੇ ਜਿਹੜਾ ਦੁੱਧ ਚੁਆਈ ਦੇ ਮੁਕਾਬਲੇ ਦੇ ਵਿੱਚ ਇੱਕ ਰਿਕਾਰਡ ਕਾਇਮ ਕੀਤਾ, ਨੈਸ਼ਨਲ ਲੈਵਲ ਦਾ ਜਿਹੜਾ ਰਿਕਾਰਡ ਬਣਾਇਆ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਮੇਰੇ ਪਿੱਛੇ ਇਹ ਗਾਂ ਆ, ਦੇਸੀ ਨਸਲ ਦੀ ਗਾਂ ਆ, sahiwal ਨਸਲ ਹੈ, ਜਿਹੜੀ ਕਿ ਅਲੋਪ ਹੋ ਰਹੀ ਹੈ, ਖਤਮ ਹੋ ਰਹੀ ਹੈ ਪੰਜਾਬ ਦੇ ਵਿੱਚ, ਪਰ ਇਸ ਨੇ ਜਿਹੜਾ ਹੈ ਨੈਸ਼ਨਲ ਲੈਵਲ ਦਾ ਰਿਕਾਰਡ ਬਣਾਇਆ ਦੁੱਧ ਚੁਆਈ ਦੇ ਵਿੱਚ। ਇਸ ਦਾ ਜਿਹੜਾ ਰਿਕਾਰਡ ਹੈ ਬਾਈ ਕਿਲੋ ਸੱਤ ਸੌ ਤੇਤੀ ਗ੍ਰਾਮ ਦਾ ਜਿਹੜਾ ਦੁੱਧ ਚੁਆਈ ਦਾ ਰਿਕਾਰਡ ਹੈ। ਤਾਂ ਜਿਹੜਾ ਪਿਛਲਾ ਰਿਕਾਰਡ ਸੀ, ਪਿਛਲਾ ਰਿਕਾਰਡ ਉੱਨੀ ਕਿਲੋ ਪੰਜ ਸੌ ਗ੍ਰਾਮ ਦੇ ਕਰੀਬ ਰਿਕਾਰਡ ਸੀ ਤੇ ਇੱਕ ਵੱਡੀ ਉਪਲਬਧੀ ਹੈ। ਤੇ ਸਭ ਤੋਂ ਵੱਡੀ ਉਪਲਬਧੀ ਹੈ ਕਿ ਦੇਸੀ ਨਸਲ ਨਸਲ ਦੀ ਗਾਂ ਜਿਹੜੀ ਕਿ ਅਲੋਪ ਹੋ ਰਹੀ ਸੀ, ਖਤਮ ਹੋ ਰਹੀ ਹੈ, ਉਹਦਾ ਜਿਹੜਾ ਹੈ ਦੁੱਧ ਦਾ ਰਿਕਾਰਡ ਬਣਾਉਣਾ ਆਪਣੇ ਆਪ 'ਚ ਬਹੁਤ ਵੱਡੀ ਉਪਲਬਧੀ ਹੈ। ਤੇ ਇਹ ਫਸਟ ਪ੍ਰਾਈਜ਼ ਇਸ ਗਾਂ ਨੇ ਜਿੱਤਿਆ ਹੈ। ਸਾਡੇ ਨਾਲ ਨੇ ਇਸ ਗਾਂ ਦੇ ਜਿਹੜੇ ਮਾਲਕ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੁਰਮੇਲ ਸਿੰਘ ਉਹਨਾਂ ਦਾ ਨਾਂ ਹੈ। ਗੁਰਮੇਲ ਸਿੰਘ, ਸਭ ਤੋਂ ਪਹਿਲਾਂ ਤੁਹਾਨੂੰ ਵਧਾਈ ਹੋਵੇ ਕਿ ਤੁਸੀਂ ਜਿਹੜਾ ਫਸਟ ਪ੍ਰਾਈਜ਼ ਜਿੱਤਿਆ ਹੈ। ਤੇ ਮੈਨੂੰ ਇਹ ਦੱਸੋ ਕਿ ਜਿਹੜਾ ਤੁਸੀਂ ਇੰਨਾ ਮਾਣ ਹਾਸਲ ਕੀਤਾ ਹੈ, ਦੁੱਧ ਦਾ ਜਿਹੜਾ ਰਿਕਾਰਡ ਇਸ ਪੱਧਰ ਤੱਕ ਲੈ ਕੇ ਗਏ, ਤਾਂ ਇਹਦੇ ਇਹਦੇ ਪਿੱਛੇ ਜਿਹੜਾ ਹੈ ਕਿ ਤੁਸੀਂ ਇਹਦੇ ਲਈ ਕੋਈ ਖਾਸ ਰੱਖ ਰਖਾਵ ਦਾ ਕੀਤਾ ਜਾਂ ਕੋਈ ਖਾਸ ਜਿਹੜਾ ਗਾਂ ਨੂੰ ਫੀਡ ਪਾਈ ਹੈ?
ਤੁਸੀਂ ਰੱਖ ਰਖਾਵ ਬਾਰੇ ਕਹਿੰਦੇ ਤਾਂ ਮੈਂ ਇਹ ਗੱਲ ਕਹਿੰਦਾ, ਇਹਦੀ ਬਿਲਕੁਲ ਰੱਖ ਰਖਾਵ ਦੀ ਕੋਈ ਤਕਲੀਫ ਨਹੀਂ ਕਿਸੇ ਨੂੰ। ਬਿਲਕੁਲ ਸਾਦੇ ਖਾਣੇ ਨਾਲ, ਤੂੜੀ ਨਾਲ, ਹਰੇ ਚਾਰੇ ਨਾਲ ਵੀ ਇਹ ਬਿਲਕੁਲ ਘੱਟ ਤੋਂ ਘੱਟ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਸਕਦੀ ਆ। ਜਦੋਂ ਆਪਾਂ ਥੋੜ੍ਹਾ ਜਿਹਾ ਇਹਨੂੰ ਵੱਧ ਦਲੀਆ ਵਗੈਰਾ ਪਾ ਕੇ, ਕਣਕ ਦਾ ਜਾਂ ਕੋਈ ਛੋਲਿਆਂ ਦੀ ਚੂਰੀ ਪਾ ਕੇ, ਤਾਂ ਉਸ ਤਰ੍ਹਾਂ ਇੱਕ ਨੈਸ਼ਨਲ ਰਿਕਾਰਡ ਵੀ ਬਣਾ ਦੇਊਗੀ।
ਇਹ ਜਿਹੜੀ ਗਾਈ sahiwal ਨਸਲ ਹੈ, ਇਹ ਅਲੋਪ ਹੋ ਰਹੀ ਹੈ, ਪੰਜਾਬ ਦੀ ਨਸਲ ਹੁੰਦੀ ਸੀ ਕਿਸੇ ਸਮੇਂ, ਪਰ ਅੱਜ ਕੱਲ੍ਹ ਇਹ ਕਿਸਾਨਾਂ ਦੇ ਘਰਾਂ ਵਿੱਚ ਨਹੀਂ ਦੇਖੀ ਜਾਂਦੀ। ਤਾਂ ਤੁਸੀਂ ਇਹਨੂੰ ਜਿਹੜਾ ਹੈ ਇੱਕ ਉਪਲਬਧੀ ਹਾਸਲ ਕੀਤੀ ਹੈ, ਰੱਖ ਰਖਾਵ ਪਾਲਿਆ ਤੇ ਰਿਕਾਰਡ ਕਾਇਮ ਕੀਤਾ ਹੈ, ਤਾਂ ਤੁਹਾਡਾ ਇਹਨਾਂ ਕਿਸਾਨਾਂ ਨੂੰ ਕੀ ਕਹਿਣਾ ਹੈ ਜਿਹੜਾ ਡੈਰੀ ਫਾਰਮ ਨਾਲ ਜੁੜੇ ਹੋਏ ਕਿਸਾਨ ਨੇ?
ਦੇਖੋ, ਮੈਂ ਇੱਕ ਡੈਰੀ ਫਾਰਮ ਨਾਲ ਜੁੜੇ ਹੋਏ ਕਿਸਾਨ ਉਹਨਾਂ ਨੂੰ ਵੀ ਔਰ ਦੂਸਰੇ ਜਿਹੜੇ ਹਰ ਘਰ ਨੂੰ ਇਹ ਦੱਸ ਰਿਹਾ ਵੀ ਇਹਦਾ ਜਿਹੜਾ ਦੁੱਧ ਆ ਇੱਕ ਬਹੁਤ ਹੀ ਕੀਮਤੀ ਦੁੱਧ ਆ, ਜਿਹਦੇ ਨਾਲ ਸਭ ਤੋਂ ਵੱਧ ਬੱਚਿਆਂ ਨੂੰ ਫਾਇਦਾ ਹੁੰਦਾ, ਬਿਲਕੁਲ ਬਿਮਾਰੀ ਨਹੀਂ ਲੱਗਦੀ। ਆਪਾਂ ਨੂੰ ਇੰਗਲਿਸ਼ ਦਵਾਈਆਂ ਖਾਣ ਦੀ ਲੋੜ ਨਹੀਂ ਜੇ ਆਪਾਂ ਇਸ ਦਾ ਦੁੱਧ ਪੀਵਾਂਗੇ, ਕਿਉਂਕਿ ਇਹ ਸਭ ਤੋਂ ਵੱਡੀ ਇੱਕ ਇਹਦੇ 'ਚ ਖਾਸੀਅਤ ਇਹ ਆ ਵੀ ਇਹ ਗਰਮੀ ਔਰ ਸਰਦੀ, ਚਾਹੇ ਕਿੰਨੀ ਗਰਮੀ ਹੋਵੇ ਚਾਹੇ ਕਿੰਨੀ ਸਰਦੀ ਹੋਵੇ, ਦੋਨਾਂ ਨੂੰ ਸਵੀਕਾਰ ਕਰ ਲੈਂਦੀ ਹੈ, ਕੋਈ ਇਹਦੇ ਤੇ ਅਸਰ ਨਹੀਂ ਹੈ ਗਰਮੀ ਔਰ ਸਰਦੀ ਦਾ।
ਅੱਛਾ, ਤੇ ਤੁਹਾਡੀ ਹੁਣ ਅੱਗੇ ਤੁਸੀਂ ਨਾਮ ਜਿੱਤਿਆ ਹੈ, ਨੈਸ਼ਨਲ ਲੈਵਲ ਦਾ ਰਿਕਾਰਡ ਕਾਇਮ ਕੀਤਾ ਹੈ, ਤੇ ਅੱਗੇ ਤੁਹਾਡੇ ਕੀ ਅੱਗੇ ਕੀ ਪਲੈਨਿੰਗ ਹੈ, ਕੀ ਕਰਨਾ ਚਾਹੋਗੇ ਤੁਸੀਂ ਅੱਗੇ?
ਮੇਰੀ ਇਹ ਪਹਿਲਾਂ ਵੀ ਇਹੀ ਕੋਸ਼ਿਸ਼ ਸੀ, ਅੱਗੇ ਤੋਂ ਵੀ ਮੇਰੀ ਇਹੀ ਕੋਸ਼ਿਸ਼ ਰਹੇਗੀ ਕਿ ਵੱਧ ਤੋਂ ਵੱਧ ਜੇ ਕੋਈ ਹੋਰ ਨਾ ਮੇਰੀ ਗੱਲ ਮੰਨੂਗਾ ਤਾਂ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਜ਼ਰੂਰ ਇਹ ਗਊਆਂ ਲੈ ਕੇ ਦੇਵਾਂਗਾ। ਔਰ ਖਾਸ ਕਰਕੇ ਮੈਂ ਪੰਜਾਬ ਵਾਲੇ ਭਰਾਵਾਂ ਨੂੰ ਬੇਨਤੀ ਕਰਦਾ, ਕਿਉਂਕਿ ਅੱਜ ਤੱਕ ਜੋ ਪੰਜਾਬੀਆਂ ਨੇ ਚਾਹਿਆ ਜਾਂ ਜੋ ਪੰਜਾਬੀਆਂ ਨੇ ਦ੍ਰਿੜ ਇਰਾਦੇ ਰੱਖੇ ਉਹ ਕਰ ਵਿਖਾਇਆ, ਜਿਹਦੇ ਵਿੱਚ ਆਪਾਂ ਤੁਹਾਡੇ ਸਾਹਮਣੇ ਕਰਕੇ ਵਿਖਾਇਆ। ਮੈਂ ਸਾਰਿਆਂ ਨੂੰ ਕਹੂੰਗਾ ਵੀ ਇੱਕ ਇੱਕ ਗਊ ਆਪਣੇ ਭਾਵੇਂ ਛੋਟੀ ਰੱਖੋ, ਆਪਣੇ ਘਰ ਦੁੱਧ ਪੀਣ ਲਈ ਜ਼ਰੂਰ ਰੱਖੋ। ਇਹ ਸਭ ਤੋਂ ਵਧੀਆ ਤੁਹਾਡੇ ਵਾਸਤੇ ਔਰ ਮੇਰੇ ਵਾਸਤੇ ਇੱਕ ਵਰਦਾਨ ਹੈ।
ਹਾਂਜੀ ਜੀ, ਇਹ ਕਿਸਾਨ ਦਾ ਗੁਰਮੇਲ ਸਿੰਘ ਦਾ ਕਹਿਣਾ ਹੈ ਕਿ ਇਸ ਜਿਹੜੀ sahiwal ਨਸਲ ਹੈ, ਪੰਜਾਬ ਦੀ ਨਸਲ ਹੈ ਤੇ ਜਿਹੜੀ ਅਲੋਪ ਹੋ ਰਹੀ ਨਸਲ ਹੈ, ਤੇ ਇਸ ਨੂੰ ਉਹਨਾਂ ਨੇ ਸਾਂਭਿਆ ਹੈ ਔਰ ਇਸ ਨਸਲ ਨੂੰ ਘਰ ਘਰ ਲੈ ਕੇ ਜਾਣਗੇ, ਜਿਸ ਦੇ ਲਈ ਜਿਹੜਾ ਉਹਨਾਂ ਨੇ ਇਹ ਇੱਕ ਪਲੈਨਿੰਗ ਬਣਾ ਲਈ ਹੈ, ਯੋਜਨਾ ਬਣਾਈ ਹੈ। ਸੁਖਵਿੰਦਰ ਸਿੰਘ, ABP sanjha, ਮੁਕਤਸਰ ਸਾਹਿਬ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.